ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਤੁਹਾਡੀ ਤਨਖਾਹ ਕੀ ਹੋਵੇਗੀ? ਆਪਣੀ ਜ਼ਿੰਦਗੀ ਵੱਲ ਦੇਖੋ। ਰੋਮੀਆਂ ਅਧਿਆਇ 6 ਉਹਦੀ 23 ਆਇਤ। ਪਾਪ ਦੀ ਮਜ਼ਦੂਰੀ ਤਾਂ ਮੌਤ ਹੈ, ਪਰ ਪਰਮੇਸ਼ਰ ਦੀ ਬਖਸ਼ਿਸ਼ ਮਸੀਹ ਯੀਸ਼ੂ ਸਾਡੇ ਪ੍ਰਭੂ ਦੇ ਵਿੱਚ ਸੰਦੀਪਕ ਜੀਵਨ ਹੈ। ਮੇਰੇ ਪਿਆਰਿਓ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜੋ ਕੋਈ ਮੇਰੀ ਸੇਵਾ ਕਰਦਾ ਹੈ, ਮੇਰਾ ਪਿਤਾ ਉਸ ਦਾ ਆਦਰ ਕਰੇਗਾ। ਯਾਨੀ ਜਦੋਂ ਤੁਸੀਂ ਸੇਵਾ ਕਰਦੇ ਹੋ ਤਾਂ ਪਰਮੇਸ਼ਰ ਤੁਹਾਡਾ ਆਦਰ ਕਰਦਾ ਹੈ। ਇਸ ਲਈ ਜਦੋਂ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਭੁਗਤਾਨ ਮਿਲਦਾ ਹੈ, ਜਾਂ ਭਾਵੇਂ ਤੁਸੀਂ ਬੁਰਾ ਕੰਮ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਭੁਗਤਾਨ ਵੀ ਮਿਲਦਾ ਹੈ। ਚੰਗੇ ਕੰਮ ਦੀ ਮਜ਼ਦੂਰੀ ਪਰਮੇਸ਼ਰ ਤੋਂ ਮਿਲਦੀ ਹੈ, ਪਰ ਮਾੜੇ ਕੰਮ ਦੀ ਮਜ਼ਦੂਰੀ ਸ਼ੈਤਾਨ ਤੋਂ ਮਿਲਦੀ ਹੈ। ਜਦੋਂ ਸ਼ੈਤਾਨ ਕਿਸੇ ਵਿਅਕਤੀ ਦੇ ਜੀਵਨ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਉਹ ਵਿਅਕਤੀ ਪਾਪ ਵਿੱਚ ਡਿੱਗਦਾ ਹੈ ਅਤੇ ਸ਼ੈਤਾਨ ਤੋਂ ਉਸ ਨੂੰ ਮਜ਼ਦੂਰੀ ਮਿਲਦੀ ਹੈ। ਬਾਈਬਲ ਵਿੱਚ ਰਸੂਲਾਂ ਦੇ ਕਰਤੱਬ 5 ਅਧਿਆਇ ਵਿੱਚ ਲਿਖਿਆ ਹੈ, ਹਨਨਿਆ ਨਾਮ ਦੇ ਇੱਕ ਆਦਮੀ ਅਤੇ ਉਸ ਦੀ ਪਤਨੀ ਸਫੀਰਾ ਨੇ ਕੁਝ ਜ਼ਮੀਨ ਵੇਚੀ ਅਤੇ ਕੁਝ ਪੈਸੇ ਆਪਣੇ ਕੋਲ ਰੱਖੇ। ਉਸ ਦੀ ਪਤਨੀ ਨੂੰ ਵੀ ਇਸ ਬਾਰੇ ਪਤਾ ਸੀ ਅਤੇ ਉਸ ਨੇ ਇਸ ਦਾ ਇੱਕ ਹਿੱਸਾ ਲਿਆ ਅਤੇ ਰਸੂਲਾਂ ਦੇ ਪੈਰਾਂ ਅੱਗੇ ਰੱਖ ਦਿੱਤਾ। ਫਿਰ ਪਤਰਸ ਨੇ ਉਹਨਾਂ ਨੂੰ ਪਰਖਿਆ ਅਤੇ ਕਿਹਾ, ਤੁਸੀਂ ਪੈਸੇ ਕਿਉਂ ਚੋਰੀ ਕੀਤੇ ਹਨ? ਕੀ ਪਰਮੇਸ਼ਰ ਨੂੰ ਤੁਹਾਡੇ ਪੈਸੇ ਦੀ ਲੋੜ ਹੈ ਜਾਂ ਤੁਹਾਡੀ ਚੰਗੀ ਜ਼ਮੀਰ ਦੀ? ਕਿਉਂਕਿ ਉਹਨਾਂ ਨੇ ਪਰਮੇਸ਼ਰ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਇਸ ਜ਼ਮੀਨ ਨੂੰ ਵੇਚਾਂਗੇ ਅਤੇ ਇਸ ਦੀ ਕੀਮਤ ਤੁਹਾਡੇ ਭਵਨ ਨੂੰ ਦੇਵਾਂਗੇ। ਪਰ ਜਦੋਂ ਉਹਨਾਂ ਨੇ ਪੈਸੇ ਦੇਖੇ ਤਾਂ ਉਹਨਾਂ ਵਿੱਚ ਲਾਲਚ ਆ ਗਿਆ ਅਤੇ ਉਹਨਾਂ ਨੇ ਉਸ ਵਾਅਦੇ ਨੂੰ ਤੋੜ ਦਿੱਤਾ। ਇਸੇ ਕਰਕੇ ਉਸ ਸਮੇਂ ਦੋਵਾਂ ਦੀ ਮੌਤ ਹੋ ਗਈ। ਹੁਣ ਤੁਸੀਂ ਹਨਨਿਆ ਅਤੇ ਸਫੀਰਾ ਦੀ ਜ਼ਿੰਦਗੀ ਦੇਖ ਸਕਦੇ ਹੋ ਕਿ ਉਹਨਾਂ ਦੋਵਾਂ ਨੇ ਝੂਠ ਬੋਲਿਆ ਅਤੇ ਦੋਵਾਂ ਨੂੰ ਮੌਤ ਦੀ ਸਜ਼ਾ ਮਿਲੀ, ਕਿਉਂਕਿ ਪਾਪ ਦੀ ਮਜ਼ਦੂਰੀ ਮੌਤ ਹੈ। ਬਾਈਬਲ ਸਾਨੂੰ ਦੱਸਦੀ ਹੈ ਕਿ ਸੈਮਸਨ ਨੂੰ ਪਰਮੇਸ਼ਰ ਨੇ ਆਪਣੇ ਕੰਮਾਂ ਲਈ ਚੁਣਿਆ ਸੀ। ਉਹ ਇੰਨਾ ਤਾਕਤਵਰ ਆਦਮੀ ਸੀ ਕਿ ਉਹ ਗਧੇ ਦੇ ਜਬਾੜੇ ਦੀ ਹੱਡੀ ਨਾਲ ਹਜ਼ਾਰਾਂ ਲੋਕਾਂ ਨੂੰ ਮਾਰ ਦਿੰਦਾ ਸੀ। ਪਰ ਜਦੋਂ ਉਸਨੇ ਆਪਣੀ ਜ਼ਿੰਦਗੀ ਵਿੱਚ ਪਾਪ ਕੀਤਾ ਅਤੇ ਪਾਪ ਦੀ ਮਜ਼ਦੂਰੀ ਉਸਦੇ ਸਾਹਮਣੇ ਆਈ, ਤਾਂ ਪਰਮੇਸ਼ਰ ਦੀ ਸਾਮਰਥ ਉਸਦੀ ਜ਼ਿੰਦਗੀ ਤੋਂ ਖੋਹ ਲਈ ਗਈ। ਫਿਰ ਫਿਲਿਸਤੀਆਂ ਨੇ ਉਸ ਨੂੰ ਬੰਨ੍ਹ ਦਿੱਤਾ ਅਤੇ ਉਸ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਅਤੇ ਉਸ ਨੂੰ ਪਿੱਤਲ ਦੀਆਂ ਜੰਜੀਰਾਂ ਨਾਲ ਬੰਨ੍ਹ ਦਿੱਤਾ ਗਿਆ ਅਤੇ ਉਸ ਨੂੰ ਅਪਮਾਨਿਤ ਕੀਤਾ ਗਿਆ। ਪਰਮੇਸ਼ਰ ਦੀ ਯੋਜਨਾ ਉਸ ਦੀ ਜ਼ਿੰਦਗੀ ਤੋਂ ਖਤਮ ਹੋ ਗਈ।
ਉਸ ਨੂੰ ਬੁਢਾਪੇ ਤੱਕ ਪਰਮੇਸ਼ਰ ਦੇ ਕੰਮ ਕਰਨੇ ਚਾਹੀਦੇ ਸੀ, ਪਰ ਪਾਪ ਦੇ ਕਾਰਨ, ਵਿਭਚਾਰ ਵਿੱਚ ਡਿੱਗਣ ਦੇ ਕਾਰਨ ਉਹ ਆਪਣੀ ਜਵਾਨੀ ਵਿੱਚ ਮਰ ਗਿਆ। ਇਸ ਲਈ ਯਾਦ ਰੱਖੋ ਕਿ ਤੁਹਾਨੂੰ ਹਰ ਤਰ੍ਹਾਂ ਦੇ ਪਾਪ ਤੋਂ ਬਚਣਾ ਪਵੇਗਾ, ਜਿਵੇਂ ਯੂਸਫ ਆਪਣੀ ਜ਼ਿੰਦਗੀ ਵਿੱਚ ਪਾਪ ਤੋਂ ਭੱਜਿਆ ਸੀ। ਇਸੇ ਲਈ ਪਰਮੇਸ਼ਰ ਨੇ ਉਸ ਨੂੰ ਪਵਿੱਤਰਤਾਈ ਵਿੱਚ ਰਹਿਣ ਦੀ ਮਜ਼ਦੂਰੀ ਦਿੱਤੀ, ਯਾਨੀ ਪਰਮੇਸ਼ਰ ਨੇ ਉਸ ਨੂੰ ਉੱਚਾ ਕੀਤਾ, ਉਸ ਨੂੰ ਪ੍ਰਧਾਨ ਮੰਤਰੀ ਬਣਾਇਆ। ਜੇਕਰ ਤੁਸੀਂ ਪਵਿੱਤਰਤਾਈ ਵਿੱਚ ਆਪਣੀ ਜ਼ਿੰਦਗੀ ਜੀਓਗੇ ਤਾਂ ਪਰਮੇਸ਼ਰ ਤੁਹਾਨੂੰ ਯੂਸਫ ਵਾਂਗ ਇਸ ਦੀ ਮਜ਼ਦੂਰੀ ਦੇਵੇਗਾ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਪਵਿੱਤਰਤਾਈ ਵਿੱਚ ਰਹਿਣ ਦਾ ਅਨੁਗ੍ਰਹਿ ਦਿਓ, ਤਾਂ ਜੋ ਤੁਹਾਡੀ ਯੋਜਨਾ ਮੇਰੇ ਜੀਵਨ ਵਿੱਚ ਹੈ, ਮੈਂ ਉਸ ਨੂੰ ਤੁਹਾਡੀ ਮਹਿਮਾ ਲਈ ਪੂਰਾ ਕਰ ਸਕਾਂ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।